ਫੁੱਟਪਾਥ ਤੇ ਨਰਕ ਵਰਗਾ ਜੀਵਨ ਕੱਟ ਰਿਹਾ। ਸਿਰ 'ਚ ਜਟਾਵਾਂ ਬੱਝੀਆਂ ਹੋਈਆਂ ਸੀ, ਇੱਕ ਸੱਜੀ ਲੱਤ ਟੁੱਟੀ ਹੋਈ ਸੀ ਤੇ ਸੱਜੀ ਬਾਂਹ ਵੀ ਟੁੱਟੀ ਹੋਈ ਸੀ, ਉੱਤੇ ਪਲਾਸਟਰ ਲੱਗਿਆ ਹੋਇਆ ਸੀ। ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਸੀ ਲੋਕਾਂ ਨੇ, ਉੱਥੇ ਮੇਰੇ ਪਲਾਸਟਰ ਹੋਇਆ ਵਾ। ਉਸ ਤੋਂ ਬਾਅਦ ਮੈਂ ਫੇਰ ਫੁੱਟਪਾਥ ਤੇ ਹੀ ਰਹਿ ਰਿਹਾ ਵਾਂ, ਕਿਉਂਕਿ ਆਪਰੇਸ਼ਨ ਕਰਾਉਣ ਲਈ, ਸਰਜਰੀ ਕਰਾਉਣ ਲਈ ਮੇਰੇ ਕੋਲੇ ਪੈਸੇ ਹੈ ਨਹੀਂ ਸੀ। ਤੇ ਹੁਣ ਇਹ ਵੀਰ ਦੀ ਬਾਂਹ ਦਾ ਆਪਰੇਸ਼ਨ ਹੋਣਾ ਵਾ। ਪਹਿਲਾਂ ਇਹਦੀ ਬਾਂਹ ਦਾ ਆਪਰੇਸ਼ਨ ਹੋਊਗਾ, ਫਿਰ ਜਦ ਥੋੜੀ ਬਾਂਹ ਤਕੜੀ ਹੋ ਜੂ, ਮਜ਼ਬੂਤ ਹੋ ਜੂ, ਫਿਰ ਉਸ ਤੋਂ ਬਾਅਦ ਲੱਤ ਦਾ ਆਪਰੇਸ਼ਨ ਹੋਊਗਾ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਜਿਹੜੇ ਵੀਰ ਦੀ ਤੁਸੀਂ ਵੀਡੀਓ ਦੇਖਦੇ ਹੋ, ਇਹ ਵੀਰ ਫੁੱਟਪਾਥ ਤੇ ਬੈਠਾ, ਇਹਦਾ ਨਾਮ ਬੱਬਲੂ ਸਿੰਘ ਆ ਵੀਰੇ ਦਾ, ਪਿਤਾ ਦਾ ਨਾਮ ਦਰਸ਼ਨ ਸਿੰਘ ਆ। ਵੀਰ ਨੂੰ ਅਸੀਂ 24/2/2025 ਚ ਲੈ ਕੇ ਆਏ ਸੀਗੇ। ਕਰੀਬ 45-50 ਸਾਲ ਦੀ ਵੀਰ ਦੀ ਉਮਰ ਆ। ਗੁਰੂ ਨਾਨਕ ਕਲੋਨੀ, ਗਿੱਲ ਰੋਡ ਤੇ, ਗਿੱਲਾਂ ਵਾਲੀ ਨਹਿਰ ਦੇ ਨੇੜਿਓਂ ਫੁੱਟਪਾਥ ਤੇ ਪਏ ਨੂੰ ਵੀਰੇ ਨੂੰ ਲੈ ਕੇ ਆਏ ਸੀ। ਮੇਜਰ ਸਿੰਘ ਬਾਈ ਨੇ ਸਾਨੂੰ ਫੋਨ ਕਰਕੇ ਦੱਸਿਆ ਸੀ ਉੱਥੇ ਵੀ ਬਾਈ ਇੱਕ ਬਹੁਤ ਮਾੜੀ ਹਾਲਤ 'ਚ ਬੈਠਾ, ਫੁੱਟਪਾਥ ਤੇ ਨਰਕ ਵਰਗਾ ਜੀਵਨ ਕੱਟ ਰਿਹਾ। ਸਿਰ 'ਚ ਜਟਾਵਾਂ ਬੱਝੀਆਂ ਹੋਈਆਂ ਸੀ, ਇੱਕ ਸੱਜੀ ਲੱਤ ਟੁੱਟੀ ਹੋਈ ਸੀ ਤੇ ਸੱਜੀ ਬਾਂਹ ਵੀ ਟੁੱਟੀ ਹੋਈ ਸੀ, ਉੱਤੇ ਪਲਾਸਟਰ ਲੱਗਿਆ ਹੋਇਆ ਸੀ। ਤੇ ਜਦੋਂ ਅਸੀਂ ਵੀਰ ਨੂੰ ਲੈਣ ਪਹੁੰਚੇ, ਵੀਰ ਆਪਣਾ ਪੂਰਾ ਐਡਰੈਸ ਵੀ ਨਹੀਂ ਦੱਸ ਪਾਇਆ, ਸੱਟ ਕਿਉਂ ਲੱਗੀ ਹੈ, ਕਿਵੇਂ ਲੱਗੀ ਹੈ, ਇਹ ਵੀ ਨਹੀਂ ਦੱਸ ਪਾਇਆ, ਕਿਉਂਕਿ ਮਾਨਸਿਕ ਤੌਰ ਤੇ ਵੀਰ ਅਪਸੈਟ ਸੀ ਬਹੁਤ ਜ਼ਿਆਦਾ। ਤੇ ਵੀਰ ਨੂੰ ਉੱਥੋਂ ਜਦੋਂ ਲੈ ਕੇ ਆਏ ਤਾਂ ਵੀਰ ਨੇ ਦੱਸਿਆ ਮੈਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਸੀ ਲੋਕਾਂ ਨੇ, ਉੱਥੇ ਮੇਰੇ ਪਲਾਸਟਰ ਹੋਇਆ ਵਾ। ਉਸ ਤੋਂ ਬਾਅਦ ਮੈਂ ਫੇਰ ਫੁੱਟਪਾਥ ਤੇ ਹੀ ਰਹਿ ਰਿਹਾ ਵਾਂ, ਕਿਉਂਕਿ ਆਪਰੇਸ਼ਨ ਕਰਾਉਣ ਲਈ, ਸਰਜਰੀ ਕਰਾਉਣ ਲਈ ਮੇਰੇ ਕੋਲੇ ਪੈਸੇ ਹੈ ਨਹੀਂ ਸੀ। ਤੇ ਹੁਣ ਵੀਰਾ ਜਦੋਂ ਸਾਡੇ ਕੋਲ ਆਇਆ, ਟ੍ਰੀਟਮੈਂਟ ਚੱਲਿਆ, ਦਿਮਾਗੀ ਵੀ ਹੁਣ ਕਾਫੀ ਠੀਕ ਆ। ਵੀਰੇ ਨੇ ਦੱਸੀਆਂ ਆਪਣੇ ਜ਼ਿੰਦਗੀ ਦੀਆਂ ਕੁਝ ਦੁੱਖ ਤਕਲੀਫਾਂ ਵੀ ਸਾਂਝੀਆਂ ਕੀਤੀਆਂ ਸਾਡੇ ਨਾਲ। ਤੇ ਹੁਣ ਇਹ ਵੀਰੇ ਦੀ ਬਾਂਹ ਦਾ ਆਪਰੇਸ਼ਨ ਹੋਣਾ ਵਾ। ਦੀਪਕ ਹਸਪਤਾਲ ਦੇ ਵਿੱਚ ਡਾਕਟਰ ਰਮਨ ਸਿੰਗਲਾ ਜੀ ਨੇ ਬਾਂਹ ਦਾ ਆਪਰੇਸ਼ਨ ਕਰਨਾ। ਪਹਿਲਾਂ ਇਹਦੀ ਬਾਂਹ ਦਾ ਆਪਰੇਸ਼ਨ ਹੋਊਗਾ, ਫਿਰ ਜਦ ਥੋੜੀ ਬਾਂਹ ਤਕੜੀ ਹੋ ਜੂ, ਮਜ਼ਬੂਤ ਹੋ ਜੂ, ਫਿਰ ਉਸ ਤੋਂ ਬਾਅਦ ਲੱਤ ਦਾ ਆਪਰੇਸ਼ਨ ਹੋਊਗਾ ਜੀ। ਅਰਦਾਸ ਕਰਿਓ ਬਾਈ ਦੀ ਜਿਹੜੀ ਜ਼ਿੰਦਗੀ ਆਉਣ ਵਾਲੀ ਉਹ ਆਪਣੇ ਪੈਰਾਂ ਤੇ ਬਤੀਤ ਹੋਵੇ, ਤਕੜਾ ਹੋ ਕੇ ਤੰਦਰੁਸਤ ਹੋ ਕੇ ਬਤੀਤ ਕਰੇ ਬਾਈ। ਬੱਬਲੂ ਵੀਰੇ ਵਾਸਤੇ ਸਾਰੇ ਅਰਦਾਸ ਕਰਿਓ। ਤੇ ਵੀਰੇ ਦਾ ਆਪਰੇਸ਼ਨ ਹੋਣਾ, ਸਰਜਰੀ ਹੋਣੀ ਹੈ, ਤੇ ਜੇ ਕੋਈ ਭੈਣ ਭਰਾ ਇਹਦੇ ਵਿੱਚ ਕੰਟਰੀਬਿਊਟ ਕਰਨਾ ਚਾਹੁੰਦਾ ਤਾਂ ਸਿੱਧਾ ਤੁਸੀਂ ਉੱਥੇ ਹਸਪੀਟਲ ਦੇ ਵਿੱਚ ਹਿੱਸਾ ਵੀ ਪਾ ਸਕਦੇ ਹੋ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।